ਇਹ ਤੁਹਾਡੇ ਆਪਣੇ ਨਾਲ ਸੀਵਰੇਜ ਦਾ ਕੰਮ ਨਹੀਂ ਚਾਹਤਾ ਹੈਗਾ ਜੀ ਕਾਹਦਾ ਕੰਮ ਆ ਸਾਡੇ ਦਾ ਤੁਹਾਡੇ ਕੋ ਬਾਟਰ ਸਪਲਾਈ ਦਾ ਹੈਗਾ ਇਹ ਵਾਟਰ ਸਪਲਾਈ ਦਾ ਸਿਰ ਸਾਡੇ ਕੋਲ ਕੋ ਜਿੰਨੀ ਕੁ ਮਰਿਆ ਦੋ ਬਈ ਨਹੀਂ ਸੀਵਰੇਜ బోర్ਡ ਦਾ ਕੋਈ ਕੰਮ ਫਿਰ ਤੂੰ ਗਲਤ ਸਟੇਟਮੈਂਟ ਦਈ ਹੈ ਸੀਵਰੇਜ బోర్ਡ ਦਾ ਕੰਮ ਹੈ ਨਹੀਂ ਦੇਖੋ ਸੀਵਰੇਜ ਮੇਨਟੇਨੈਂਸ ਦਾ ਕੰਮ ਆ ਜੀ ਪ੍ਰੋਵਾਈਡਰ ਨੂੰ ਉਹੀ ਤਾਂ ਕਰਾਉਣਾ ਨਾ ਪ੍ਰੋਵਾਈਡਿੰਗ ਕਿ ਕਿਤੇ ਪਾਣੀ ਖੜਦਾ ਉਹ ਕਿਹੜੇ ਕੱਢਣਾ ਕੰਨ ਕਸੋ ਮੁੱਟ ਪੈ ਪੈਨਾਂ ਦੀ ਪੈਣੀ ਹੈ ਜੀ ਲੱਗੀ ਜੀ ਅੱਛਾ ਹਾਂ ਇਹ ਹੁਣ ਫਿਰ ਹੁਣ ਇਹਨਾਂ ਨੂੰ ਕਿਹ ਇਹ ਨਾ ਪਾਣੀ ਕਲੈਕਸ਼ਨ ਹੈ ਸਰ ਉਹ ਮੈਨੂੰ ਆ ਸੀਵਰੇਜ ਦਾ ਜੇ ਕਿਤੇ ਪਾਣੀ ਸੀਵਰੇਜ ਆਪਣੀ ਦਾ ਆਪ ਹੀ ਕੱਢਣਾ ਹੈ ਜੀ ਚਿੱਪ ਸੀਵਰ ਬੰਦ ਹੁੰਦਾ ਪਰ ਹਾਊਸ ਕਨੈਕਸ਼ਨ ਨਹੀਂ ਨਾ ਸਰ ਆਪਾਂ ਚਲਾਉਣੀ ਹੈ ਹਾਊਸ ਕਨੈਕਸ਼ਨ ਥੋੜੀ ਹੈ ਹਾਊਸ ਕਨੈਕਸ਼ਨ ਦੀ ਕੀ ਗੱਲ ਹੈ ਤਾਂ ਗੁਰਦੁਆਰਾ ਨਾਲੇ ਵੈਸੇ ਵੀ ਹਾਊਸ ਕਨੈਕਸ਼ਨ ਦੀ ਗੱਲ ਨਹੀਂ ਇਹ ਕਹਿੰਦੇ ਵੀ ਸਾਡੇ ਚਿੱਪ ਸੀਵਰੇਜ ਦਾ ਪਾੜੀ ਹਿੱਟ-ਟੈਕੇ ਖੜ ਜਾਂਦਾ ਹੁਣ ਤੱਕ ਗਲੀਆਂ ਬਾਬਾ ਜੀ ਦੱਸਿਓ ਮੜਾ ਜੀ ਇਹ ਆਪ ਹੀ ਆਈ ਸੀ ਜੀ ਹੁਣ ਮਰਸੋ ਤੁਹਾਡੇ ਨਾਲ ਆਪਾਂ ਗੱਲ ਕਰੀ ਤੁਸੀਂ ਕਿਹਾ ਮੈਂ ਤੈਨੂੰ ਮਿਲਦਾ ਆ ਕੇ ਬਾਅਦ ਤੁਸੀਂ ਨਾ ਮਿਲੇ ਮਿਲੋ ਮੇਰੀ ਪਰਸੋਂ ਤੇ ਉੱਥੇ ਦੀ ਗੱਲ ਥੋੜੇ ਕੋਲੇ ਉੱਥੇ ਜਾ ਕੇ ਮੁੰਡਿਆਂ ਕੋਲ ਕਿੰਨਾ ਕਰ ਬ ਮੈਂ ਖੜਾ ਆਇਆ ਜਿੰਮੇਂਟਰ ਸਾਹਿਬ ਨੂੰ ਪੇਸ਼ ਦਿਖਾ ਕੇ ਤੇ ਮੈਂ ਜਿੰਮੇਂਟਰ ਸਾਹਿਬ ਨਾਲ ਗੱਲ ਕੀਤੀ ਕਿ ਮੈਂ ਤਾਂ ਸਾਰੀ ਸਿਚੁਏਸ਼ਨ ਦੱਸ ਦਿੱਤੀ ਕਿ ਮੇਰੇ ਕੋਲ ਤਾਂ ਆਹ ਪ੍ਰੋਬਲਮ ਆ ਗਈ ਤੇ ਮੈਂ ਕਹਾ ਵੀ ਇਹਨਾਂ ਦੀ 2.5 ਸਪੋਟ ਦੀ ਪਾਈ ਪਾਗੀ ਇਹਨਾਂ ਦਾ ਪਹਿਲਾਂ ਇੱਧਰ ਦੀ ਜਾ ਕੇ ਨਾ ਤੰਦ ਦੇ ਨਾਲ-ਨਾਲ ਨਾ ਗਾ ਸੀਵਰ ਹੈਗਾ ਜਿਹਦੇ ਚ ਪਈ ਹੋਈ ਹੈ ਜੀ ਪਾਈ ਪਏ ਇਹਨਾਂ ਦੀ ਆਪ ਦੀ ਮੇਰੇ ਕੋਲ ਕੋ 4 ਇੰਚ ਦੀ 6 ਇੰਚ ਪਾਈ ਹੋਏ ਤੋਂ ਪਹਿਲਾਂ ਹੋਈ ਪਾਈ 4 6 ਇੰਚ ਪਾਈ ਹੋਈ ਹੈ ਉਹ ਪੀੜਾ ਜਿਹੜੇ ਸਿਵਰ ਜੁੜੀ ਹੋਈ ਨੇ ਪਹਿਲਾਂ ਕਿਤੇ ਆਈਟੀਈ ਵਾਲਿਆਂ ਨੇ ਪਾਇਆ ਹੋਇਆ ਜੀ ਪੁਰਾਣਾ ਸਿਵਰਾਜ ਕੋਈ 20 ਸਾਲ ਪਹਿਲਾਂ 25 ਸਾਲ ਯਾਰ ਇਹ ਤਾਂ ਪੁੱਛਦੇ ਹੀ ਨਹੀਂ ਪਏ ਹਾਂਜੀ ਇਹ ਪੁੱਛਦੇ ਆ ਵੀ ਜਦੋਂ ਇੱਥੇ ਪਾਣੀ ਖੜੂਗਾ ਤਾਂ ਕੌਣ ਹੱਲ ਕੋਣ ਕਰਾ ਰਿਹਾ ਰਿਸਪੋਨਸਿਬਲ ਕੌਣ ਹੈ ਸੁਣਤਾ ਲੋਬੀ ਐ ਤਿੰਨ ਸਰ ਬੇਨਤੀ ਹੈ ਹੀ ਨਹੀਂ ਯਾਰ ਤੁਹਾਡੀਆਂ ਬੇਨਤੀਆਂ ਸੁਣੀ ਜਾਂਦੇ ਆ ਸਰ ਕੀ ਹਨ ਤੁਹਾਨੂੰ ਕਿੰਨੇ ਕਿੰਨੇ ਵਾਰੀ ਇਹਨੂੰ ਕਿਹਾ ਜੀ ਤੁਸੀਂ ਐਸੇ ਉੱਥੇ ਆਏ ਮਨਿੰਦਰ ਸਾਹਿਬ ਨੂੰ ਵੀ ਕਹਿ ਕੇ ਗਏ ਸੀ ਕਿ ਐਸੀ ਪ੍ਰਵਾਨਗੀ ਵੀ ਲੈ ਆਉਣੇ ਆ ਮੈਂ ਆਪਾਂ ਕੋਲੋਂ ਹੀ ਦੇ ਦਾਂਗੇ ਅਸੀਂ ਬਾਦਾਂ ਦੇ ਪਰੇ ਉਹ ਤੋਂ ਬਾਅਦ ਇਹਨਾਂ ਦੇ ਨਾਲ ਆਪਣੇ ਸਾਥ ਹੋ ਚੁੱਕਿਆ ਮੇਰਾ ਪੁੱਤਾਂ ਚੋਕਿਆ ਅੱਗੋਂ ਤੈਨੂੰ ਆਉਣ ਐ ਤੁਹਾਡੇ ਕੋਲ ਗੱਲਾਂ ਵੇਖੋ ਹੀ ਮੇਰੀਆਂ 10 ਮਿਸ ਕੱਲਾ ਮੈਂ ਸਪੈਸੇ ਫੁਲਾਇ ਮੈਨੂੰ ਲੋਕੀ ਨੇ ਲੋਕਾਂ ਨੇ ਫੋਨ ਕੀਤੇ ਮੈਂ ਵੀਰੇ ਤੁਹਾਨੂੰ ਉਹ ਨਹੀਂ ਫੋਨ ਲਾਇਆ ਜਿੱਦਾਂ ਮੈਨੂੰ ਲੋਕ ਫੋਨ ਕਰਦੇ ਪਾਣੀ ਕਿਹੜਾ ਗੁਰਦਾਰ ਸਾਹਿਬ ਚ ਤੇ ਮੱਸੀਆਂ ਠੀਕ ਹੈ ਹੁਣ ਅਸੀਂ ਕੀ ਕਰੀਏ ਜੇ ਅਸੀਂ ਕੋਈ ਖਬਰ ਲਾਉਂਦੇ ਆ ਤੇ ਸਾਡੀ ਆਪਦੀ ਬਦਨਾਮੀ ਆ ਵੀ ਮੈਂ ਤਾਂ ਐਸੀ ਸਾਰੇ ਸਾਰੇ ਹਲਕੇ ਤੇ ਹੀ ਗੱਲ ਹੁੰਦੀ ਆ ਵੀ ਬੱਬਲ ਕਿਸੇ ਦੀ ਗੱਲ ਨਹੀਂ ਸੁਣਦਾ ਜਿੰਨਾ ਚਿਰ ਤੂੰ ਪੱਕਾ ਨਹੀਂ ਹੋਇਆ ਸੀ ਉਹਨਾਂ ਚਿਰ ਤੂੰ ਸਾਰਿਆਂ ਦਾ ਸਹੀ ਕੰਮ ਕਰਦੇ ਹੋਂ ਤੋਂ ਪੱਕਾ ਹੋ ਗਿਆ ਤੈਨੂੰ ਆਏ ਆ ਵੀ ਕਿਤੇ ਮੇਰੀ ਬਦਲੀ ਕਰਾ ਦੇਣਗੇ ਨਹੀਂ ਨਹੀਂ ਬਦਲੀ ਬੋਲੀ ਤੇਰੀ ਕੋਈ ਨਹੀਂ ਕਰਾਉਣਾ ਇੱਥੇ ਹੀ ਰੱਖਾਂਗੇ ਜਾਂ ਤੈਨੂੰ ਸਸਪੈਂਡ ਕਰਾਵਾਂਗੇ ਜਾਂ ਤੂੰ ਕੰਮ ਕਰੇਗਾ ਦੋ ਹੀ ਕਦ ਤੱਕ ਦੇਖੋ ਸਰ ਉਹ ਪਾਈਪ ਮੈਂ ਆ ਦੇਖੋ ਕਿੰਨੇ ਮਿਸਕਲਰ ਅੱਜ ਲੈ ਦੋ ਚੱਕਦਾ ਹੀ ਨਹੀਂ ਕਿਸੇ ਦਾ ਫੋਕ ਘਰ ਬੈਠੇ ਸਾਬ ਦਾ ਨਹੀਂ ਚੱਕਾ ਕਰੋ ਕਰੋ ਬੈਠਾ ਹੀ ਤੂੰ ਕਹਿ ਦੇਣਾ ਕੰਮ ਹੋ ਗਿਆ ਕੰਮ ਕੋਈ ਵੀ ਨਹੀਂ ਹੋਇਆ ਤਾਂ ਕਿੰਨੇ ਵਾਰੀ ਕਿਹਾ ਤੈਨੂੰ ਪ੍ਰੇਮ ਨੇ ਮੈਂ ਨਾ ਜੀ ਮੇਰੀ ਬੇਂਤੀ ਸੁਣੋ ਮੇ ਕੋ ਪਾਈਪ ਤਾਂ ਮੈਂ ਨਹੀਂ ਲੱਕ ਦੇ ਲੀਕੀ ਮੈਂ ਪਾਈਪ ਤਾਂ ਗੁਰਦਲੇ ਕਹਿੰਦਾ ਪਾਣੀ ਲਦਨੇ ਆਪ ਕੱਲੀ ਗੁਰਦਾਰੇ ਦੀ ਗੱਲ ਨਹੀਂ ਕਰਦਾ ਆ ਜਾ ਤੈਨੂੰ ਦਿਖਾਵਾਂ ਕਿੱਥੇ ਕਿੱਥੇ ਖੜਾ ਜਿੱਥੇ ਟੋਡੀਆਂ ਪਈਆਂ ਲੈ ਕੇ ਚੱਲਣਾ ਮੈਂ ਹੁਣੇ ਨਹੀਂ ਮੈਂ ਤੂੰ ਤੇ ਆਇਆ ਹੀ ਸੀ ਕਿ ਟੋਡਾ ਕਾ ਤੂੰ ਲੈ ਕੇ ਚੱਲੀਏ ਤੈਨੂੰ ਮੈਂ ਮਰਵਾਇਆ ਸਹੀ ਗੱਲ ਕਹੀ ਨਹੀਂ ਮਿਲ ਜੂਗੀ ਮੈਂ ਤੈਨੂੰ ਇਹ ਕਹਿ ਸੀ ਮੈਂ ਕਿ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ ਮੈਂ ਐਸੀ ਸਾਹਿਬ ਨਾਲ ਗੱਲ ਕੀਤੀ ਹੈ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਆਪਾਂ ਕਿ ਟੇਕੇਦਾਰ ਨੂੰ ਕਿ ਮੈਂ ਕਹਿੰਦਾ ਸਰ ਚੱਲ ਇਹ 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 ਤੂੰ ਕਹਿਣਾ ਹੋਰ ਵਿਖਾਵਾਂ ਐਮਐਲਏ ਸਾਹਿਬ ਸਾਡੇ ਮਹੀਨ ਕਰਕੇ ওভারਫਲੋ ਹੋ ਗਿਆ ਇੱਕ ਕਰਨੇ ਪੈਸੇ ਲਾ ਕੇ ਆਪਦੇ ਅਰਸ਼ ਸਿੰਘ ਜੀ ਨੂੰ ਪੁੱਛੇ ਇਹਨਾਂ ਨੇ ਖਬਰ ਇਹਦੀ ਉਹਨਾਂ ਨੇ ਆਪਦੇ ਕੋਲੋਂ ਪੈਸੇ ਲਾ ਕੇ ਜਨਰੇਟਰ ਲਾ ਕੇ ਪਾਣੀ ਕਢਾਇਆ ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਛੱਪੜ ਦਾ ਦਿਨ ਪਹਿਲਾਂ ਵੀ ਅਸੀਂ ਕਢਵਾਣੇ ਪਰ ਫਿਰ ਵੀ ਮੈਂ ਬੰਦੇ ਦਿੱਤੇ ਆ ਤੁਸੀਂ ਇਹ ਗੱਲ ਨਾ ਕਹੋ ਬੰਦੇ ਮੈਂ ਹੀ ਤੇ ਚੱਲ ਛੱਪੜ ਦਾ ਨਹੀਂ ਕਰਾਉਣਾ ਮੈਂ ਬਖਾਵਾ ਤੈਨੂੰ ਕਿੱਥੇ ਕਿੱਥੇ ਕਢਾ ਨਹੀਂ ਪਾਣੀ ਤਾਂ ਸਰ ਪੀਰਖਾਨੇ ਵਸਤੀ ਹੈ ਗਈ ਸਭੀ ਪੀਰਖਾਨੇ ਵਸਤੀ ਨਹੀਂ ਇਧਰ ਵੀ ਗਾ ਬਾਲਨੀ ਕਲੋਨੀ ਸਫਾਈ ਸਰ ਹੋਣੀ ਜ਼ਰੂਰੀ ਹੈ ਕਿਉਂਕਿ ਸਫਾਈ ਦਾ ਟੈਂਡਰ ਲਾਇਆ ਹੋਇਆ ਹੈ ਸਫਾਈ ਤਾਂ ਜਿੰਨਾ ਚਿਰ ਨਹੀਂ ਹੁਣ ਤਾਂ ਪਾਣੀ ਉੱਤੇ ਹੈ ਨਾ ਨਾ ਤੂੰ ਫੋਨ ਚੱਕਦਾ ਨਾ ਰਿਪਲਾਈ ਕਰਦਾ ਕਿਸੇ ਦਾ ਲੋਕਾਂ ਦਾ ਇਹ ਨਹੀਂਗਾ ਵੀ ਤੂੰ ਸਾਟਾ ਫੋਨ ਚੱਕ ਲੈ ਤੇ ਹੱਲ ਹੋ ਜਾਊਗਾ ਗੱਲਾਂ ਅੱਜ ਵੀ ਲੋਕਾਂ ਲੋਕਾਂ ਦਾ ਚੱਕਦੇ ਹੀ ਨਹੀਂ ਜੀ ਫੋਨ ਇਹ ਤਾਂ ਫ੍ਰੀ ਵਾਲੀ ਤਨਖਾਹ ਭਾਲਦੇ ਆ ਨਹੀਂ ਸਰ ਕੰਮ ਤਾਂ ਕਰ ਹੀ ਰਹੇ ਨੇ ਨਹੀਂ ਟੱਕਾ ਹੀ ਨਹੀਂ ਕਰਦਾ ਤੂੰ ਕੰਮ ਤੈਨੂੰ ਸਾਰਾ ਸਰ ਬਲੌਕ ਹੋਇਆ ਉਹ ਯਾਰ ਤੇਰੀਆਂ ਜਿੰਨੀਆਂ ਕੰਪਲੀਟ ਆ ਕਿਸੇ ਦੀਆਂ ਨਹੀਂ ਹੈਗੀਆਂ ਹੁਣ ਮੈਂ ਰਸਰੀ ਇਸ ਗੱਲ ਦੇ ਮਾਰੇ ਨੇ ਜਦੋਂ ਐਸਡੀ ਸਾਹਿਬ ਨੇ ਮੈਨੂੰ ਕੋਈ ਜਵਾਬ ਨਹੀਂ ਉਹ ਯਾਰ ਗੱਪ ਬਾਲੇ ਮਾਰਦਾ ਕੰਮ ਡੱਕਾ ਹੀ ਨਹੀਂ ਕਰਦਾ ਤੂੰ ਘਰੇ ਬੈਠਾ ਕਹਿ ਦਿੰਦਾ ਹੋ ਗਿਆ ਤੂੰ ਫੋਟੋ ਨੇ ਭੇਜ ਦੇਣਾ ਪ੍ਰਾਣੀ ਨਾ ਵੀ ਸਾਨੂੰ ਸਮਝਦਾ ਬੇਵਕੂਫ ਹੁਣ ਤੂੰ ਗੁਰਦਵਾਰੇ ਵਾਲਿਆਂ ਨੂੰ ਵੀ ਗੱਪ ਮਾਰੀ ਆ ਨਾ ਇੰਨੀ ਤਾਂ ਸ਼ਰਮ ਖਾਲੀ ਨਹੀਂ ਮੈਨੂੰ ਸਾਰਾ ਕੋਰਸ ਹੈ ਨਹੀਂ ਉਹ ਸਮਾਨ ਆਉਂਦਾ ਕੋਰਸ ਦਾ ਪੀੜੀ ਉਹ ਯਾਰ ਤੂੰ ਸਮਾਨ ਤੇ ਇਹਦੇ ਵਾਸਤੇ ਕੀ ਸਮਾਨ ਚਾਹੀਦਾ ਇਹ ਤਾਂ ਚਲ ਠੀਕ ਹੈ ਤੇ ਜਿਹੜਾ ਉਹ ਵਾਲਟੀ ਕਲੋਥਿੰਗ ਤੇ ਖੜਾ ਉਹਦੇ ਵਾਸਤੇ ਕਿਹੜਾ ਸਮਾਨ ਚਾਹੀਦਾ ਕਮਾਲ ਕਰੀ ਇਹਨਾਂ ਤੋਂ ਸੈਟਪ ਹੋਇਆ ਬਾਈ ਨਹੀਂ ਨਹੀਂ ਤੂੰ ਭਰਾਏ ਤੂੰ ਲੋਟ ਹੀ ਨਹੀਂ ਤੁਸੀਂ ਤਨਖਾਹ ਲੈਨੇ ਇਸ ਚੀਜ਼ ਦੀ ਮੈਂ ਤਾਂ ਨਹੀਂ ਸਾਫ਼ ਕਰਨਾ ਲੋਕ ਸਾਨੂੰ ਕਹਿੰਦੇ ਉਲਟਾ ਨਹੀਂ ਜਨਾਬ ਕਰਤ ਰਹੇ ਪਰ ਸਰ ਸਾਰ ਕੋਈ ਇਹ ਤੂੰ ਕਰੇਗਾ ਹੀ ਆਇ ਤੈਨੂੰ ਭਲੇਖਾ ਬਹੁਤ ਵੱਡਾ ਸਰ ਨਹੀਂ ਤੈਨੂੰ ਆਇਆ ਕਿਤੇ ਮੈਂ ਗੋਨੇ ਆਣੇ ਬਗ ਚਲਾ ਜਾਊਗਾ ਤੇ ਨ ਜਾਣ ਨਹੀਂ ਦਿੰਦਾ ਬਸ ਇਹ ਇੱਥੇ ਹੀ ਰਹਿਣਾ ਪਊ ਕੱਢ ਜਾ ਹੁਣ ਹੈਲੋ ਡੀਸੀ ਸਾਹਿਬ ਸਤਿ ਸ਼੍ਰੀ ਅਕਾਲ ਜੀ ਹਾਂ ਜੀ ਸਤਿ ਸ਼੍ਰੀ ਅਕਾਲ ਸਰ ਅੱਛਾ ਮੈਂ ਮੈਂ ਫੋਨ ਲਾਊਟ ਤੇ ਲਾਇਆ ਹੋਇਆ ਤੁਹਾਡਾ ਇੱਥੇ ਸਾਡੇ ਇਨਾ ਜੀ ਇੱਕ ਬੱਬਲਦੀਪ ਸਿੰਘ ਜੇ.ਏ. ਹੈ ਜੀ ਸੀਵਰੇ ਬੋਰਡ ਦੇ ਇਹ ਇਹ ਲੋਕਾਂ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ ਨਾ ਤਾਂ ਇਹ ਚੱਕਦੇ ਆ ਜੇ ਚੱਕਦੇ ਵੀ ਆ ਤਾਂ ਚੱਕ ਕੇ ਹਵਾ-ਦਵਾ ਜਾਂ ਬੋਲ ਕੇ ਕੱਟ ਦਿੰਦੇ ਆ ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ ਇਹਨਾਂ ਨੂੰ ਮੈਡਮ ਇਹਨਾਂ ਦੇ ਖਿਲਾਫ ਲਿਖ ਕੇ ਫੇਰ ਦਿੰਦੇ ਆ ਸਸਪੈਂਸ਼ਨ ਸਸਪੈਂਡ ਕਰ ਦਿਓ ਜੀ ਇਹਨੂੰ ਫੇਰ ਹੀ ਅਕਲਾਉ ਇਹਨੂੰ ਭਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ ਫੇਰ ਸਸਪੈਂਡ ਕਰ ਦਿਓ ਜੀ ਹੈਲੋ ਮੈਂ ਕਹਾਂ ਮੈਮ ਸਸਪੈਂਡ ਹੀ ਕਰ ਦਿਓ ਇਹਨੂੰ ਇਹਨੂੰ ਫੇਰ ਹੀ ਅਕਲਾਉਗੀ ਠੀਕ ਹੈ ਠੀਕ ਹੈ ਠੀਕ ਹੈ ਥੈਂਕ ਯੂ ਜੀ ਕੀ ਹਾਲ ਹੋ ਸਰ ਸੌਰੀ ਸਾਡੇ ਕਰਕੇ ਤੁਹਾਨੂੰ ਆਹ ਦਿੱਕਤ ਚੱਲਣੀ ਪੈਂਦੀ ਆ ਇਹ ਮਲਾਜਮ ਹੈ ਹੀ ਨਕੰਮੇ ਨਹੀਂ ਬਹੁਤ ਨਕੰਮੇ ਜੀ ਪਤਾ ਕਰ ਲਿਆ ਕੋਣ ਨੇ ਆਣੇ ਇਹ ਨਾਲ ਇਹ ਜਿੰਨਾ ਚਿਰ ਪੱਕਾ ਨਹੀਂ ਹੋਇਆ ਉਹਨਾਂ ਚਿਰ ਸਹੀ ਸੀ ਹੁਣ ਅਗਲੀ ਵਾਰੀ ਐਸ ਡੀਓ ਦੀ ਆ ਦੱਸਦੀ ਹਾਂ ਉਹਨੂੰ ਮੈਂ ਉਹਨੂੰ ਤਿੰਨ ਵਾਰੀ ਫੋਨ ਲਾਤਾ ਹੁਣ ਪਰਸੋਂ ਹੀ ਬੁਲਾਇਆ ਹਰ ਵਾਰੀ ਉਹਨੂੰ ਡੀਸੀ ਨਹੀਂ ਬੁਲਾ ਲੈਂਦੀ ਜੇ ਮੈਂ ਜੇ ਹੁਣ ਹੁਣ ਜੇ ਉਹਨੂੰ ਭਲੇਖਾ ਹੋਊਗਾ ਕੋਈ ਉਹਨੂੰ ਵੀ ਦੱਸਦੀ ਹਾਂ ਉਹਦੇ ਵੀ ਕੱਢੂਗਾ ਮੈਂ ਉਹ ਚੀਜ਼ ਕਢਾਉਂ ਮੈਂ ਕੰਮ ਸ਼ੁਰੂ ਕਰਪਾ ਮੈਂ ਕਹਾਂ ਜੀ ਇਹ ਨਕੰਮੇ ਐਡੇ ਨੇ ਕਿ ਸਾਨੂੰ ਸਾਡਾ ਫੋਨ ਚੱਕ ਕੇ ਇਹਨਾਂ ਨੂੰ ਆਏ ਲੱਗਣ ਹਾਂ ਲੋਕਾਂ ਦਾ ਫੋਨ ਹੀ ਨਹੀਂ ਚੱਕਦਾ ਯਾਰ ਤੂੰ ਕੀ ਜਵਾਬ ਦਾਂ ਸਰ ਮੈਨੂੰ ਅੱਗੋਂ ਕੋਈ ਰਿਸਪੌਂਸ ਨਹੀਂ ਸਰ ਮੈਂ ਤੂੰ ਫੋਨ ਕੋਈ ਨਹੀਂ ਫਿਰ ਜਿਹਦਾ ਤੂੰ ਫਸਿਆ ਉਹਦਾ ਲੈ ਕੇ ਤੇ ਉਹਦਾ ਦੱਸਦੇ ਉਹਦਾ ਵੀ ਕਰਾ ਦਿੰਦੇ ਆ ਖਾਣ ਵੀ ਕੋਣ ਨਹੀਂ ਸੁਣਦਾ ਤੇਰੀ ਨਾ ਲੈ ਕੇ ਕੋਣ ਨਹੀਂ ਸੁਣਦਾ ਕਿ ਤਰੀਕਾ ਥੋੜੀ ਆ ਇੰਨਾ ਵੀ ਤਾਂ ਪਾਣੀ ਡੱਡਿਆ ਕਮਾਲ ਆ ਤੇਰੇ ਵਾਲੀ ਅੱਛਾ ਪਤਾ ਕਰਦੇ ਆ ਕਿ ਅਸੀਂ ਕਿੰਨਾ ਚਿਰ ਪਹੁੰਚੇ ਜੀ ਆ ਕੀ ਸੀ ਮੇ ਜਿੰਨਾ ਕੀ ਕੀ ਕਲਪਨ ਮੀ ਕੋਈ ਤੇ ਨਾ ਹਾਲ ਚ ਪਾਣੀ ਖੜ ਜਾਂਦਾ ਇਹ ਮੈਨੂੰ ਇੱਥੋਂ ਫੋਨ ਵੀ ਆਇਆ ਬਹੁਤ ਵਾਰੀ ਮੈਂ ਸੀਵਰੇਜ ਬੋਰਡ ਵਾਲਿਆਂ ਨੂੰ ਕਿਹਾ ਵੀ ਇਹਨਾਂ ਨੇ 2-3 ਵਾਰੀ ਕਹਿਤਾ 15 ਦਿਨ ਖੜਾ ਰਹਾ ਫਿਰ ਅਖੀਰੀ ਪ੍ਰਬੰਧਕ ਕਮੇਟੀ ਨੇ ਚਾਹਦਾ ਆਪ ਲਾ ਕੇ ਕੱਢਿਆ ਮਤਲਬ ਪਾਣੀ ਇਹਨਾਂ ਦਾ ਬਿਹੇਵੀਅਰ ਲੋਕਾਂ ਪ੍ਰਤੀ ਜਿਆਦਾ ਫੋਨ ਨਹੀਂ ਕਰਦੇ ਤੇ ਚੱਕ ਲੈਣ ਤਾਂ ਸਿੱਧਾ ਬੋਲ ਦੇਣੀ ਮਤਲਬ ਪਤਾ ਨਹੀਂ ਕੀ ਕਾਰਨ ਹੈ ਇਹਨਾਂ ਨੂੰ ਭੁਲੇਖਾ ਵੀ ਸ਼ਾਇਦ ਸਾਡੀ ਬਦਲੀ ਹੋ ਜੂ ਜਾਂ ਕੁਝ ਹੋ ਜੂ ਤੋ ਮੈਂ ਇਸ ਕਰਕੇ ਇਹਨਾਂ ਨੂੰ ਦੱਸਣ ਆਇਆ ਬਦਲੀ ਮੈਂ ਟੱਕਾ ਹੀ ਨਹੀਂ ਕਰਾਉਣੀ ਸਸਪੈਂਡ ਕਰਾਉਂਗਾ ਜਾਂ ਕੰਮ ਕਰਾਉਂਗਾ ਦੋ ਹੀ ਚੀਜ਼ਾਂ ਚੱਲਣਗੀਆਂ ਆ ਸਰ ਸਬਕਸ ਵਿੱਚ ਵੀ ਲੋਕ ਖਬਰ ਵੀ ਲਾਈ ਗਈ ਸੀ ਕਿ ਇਤਿਹਾਸੇ ਗੁਰਦੁਆਰੇ ਦੇ ਵਿੱਚ ਪਾਣੀ ਖੜਾਗਾ ਪਰ ਇਹਨਾਂ ਵੱਲੋਂ ਸੀਪੇਡ ਬੋਰਡ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਜੀ ਨਾ ਕਿਸੇ ਪਾਸੇ ਪਾਣੀ ਦੀ ਕੋਈ ਤਾਂ ਨਿਕਾਸੀ ਕੀਤੀ ਜਾਂਦੀ ਹੈ ਹੁਣ ਬਹੁਤ ਜਲਦ ਇਹਦੇ ਤੇ ਜਿਹੜੀਆਂ ਪਾਈਪਾਂ ਫੋੜਨ ਵਾਲੀਆਂ ਉਹ ਪਵਾ ਕੇ ਤੇ ਜਿਹੜਾ ਸਿਸਟਮ ਸੈੱਟ ਕਰਤਾ ਹੁਣ ਪਾਣੀ ਨਹੀਂ ਖੜਾਗਾ ਉਹ ਆਪ ਹੀ ਇਹਨਾਂ ਨੇ ਸੈੱਟ ਕਰ ਲਿਆ ਕੋਈ ਐਕਸ਼ਨ ਵੀ ਲਿਆ ਗਿਆ ਨਹੀਂ ਜੀ ਬਿਲਕੁਲ ਅੱਜ ਮੈਂ ਡੀਸੀ ਸਾਹਿਬ ਨੂੰ ਕਾਲ ਕੀਤੀ ਜਿਹੜਾ ਇਹ ਕੰਮ ਨਹੀਂ ਕਰਦਾ ਬਬਲਦੀਪ ਜੀ ਇਹਦੀ सस्पेंशन ਦੀ ਆਰਡਰ ਅਗਲਾ ਨੰਬਰ ਇਹਨਾਂ ਦੇ ਉੱਤਲੇ ਅਧਿਕਾਰ ਗਿਆ ਦਾ ਹੁਣ ਮੈਂ ਉਹਨਾਂ ਨੂੰ ਵੀ ਇੱਕ ਵਾਰਨਿੰਗ ਦੇ ਦਿੰਦਾ ਜੇ ਤੁਸੀਂ ਨਹੀਂ ਕਰਨਾ ਤਾਂ ਫਿਰ ਬਦਲੀ ਬੋਦਲੀ ਵਾਲਾ ਮੈਨੂੰ ਚਾੜੀਗਾ ਵੀ ਬਦਲੀ ਕਰਾ ਦਾਂਗੇ ਇੱਥੇ ਸਸਪੈਂਡ ਕਰਾਵਾਂਗੇ ਜਾਂ ਕੰਮ ਦੋ ਹੀ ਚੀਜ਼ਾਂ ਤੇ ਠੀਕ ਹੈ ਸਰ ਸਭ ਕੁਝ ਸਾਡੇ ਬਹੁਤ ਪਰਸਨਲ ਤੌਰ ਤੇ ਜਿੰਨੇ ਕੋਈ ਸਹਿਤਾ ਹਾਂਗੇ ਦੂਸਰਾ ਕਰਾ ਦੇ